ਬੁੱਢਾ ਦਲ ਦੇ ਮੁਖੀ ਮਾਨਯੋਗ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਦੇ ਮਾਤਾ ਮਾਤਾ ਅਮਰਜੀਤ ਕੌਰ ਜੀ, ਜੋ ਵਾਹਿਗੁਰੂ ਵੱਲੋਂ ਬਖਸ਼ਿਸ਼ ਕੀਤੀ ਹੋਈ ਸਵਾਸਾਂ ਦੀ ਪੂੰਜੀ ਨੂੰ ਪੂਰਿਆ ਕਰਦੇ ਆ ਪਰਿਵਾਰ ਹਿਤਵਾਂ ਨੂੰ ਸਦੀਵੀ ਵਿਛੋੜਾ ਦੇ ਗਏ ਸੀ, ਉਹਨਾਂ ਦੇ ਅੰਤਮ ਅਰਦਾਸ ਮੌਕੇ ਅੱਜ ਅਸੀਂ ਸਾਰੇ ਹਾਜ਼ਰ ਹੋਏ ਹਾਂ ਔਰ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ, ਸੱਚੇ ਪਾਤਸ਼ਾਹ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਸੰਬੰਧੀ ਹਿਤਵਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਿਲਕੁਲ, ਮੈਂ ਪਹਿਲਾਂ ਹੀ ਬੋਲ ਕੇ ਆਇਆ ਕਿ ਉਹਨਾਂ ਨੇ ਪੰਜਾਬ ਦੀ ਚਿੰਤਾ ਵਿਅਕਤ ਕੀਤੀ ਹੈ। ਜੇ ਅਸੀਂ ਸਿੱਖ ਸਿਧਾਂਤਾਂ ਵੱਲ ਵੇਖੀਏ ਤਾਂ ਸਿੱਖ ਸਿਧਾਂਤ ਜਿਹੜੇ ਆ ਸਾਨੂੰ ਦੱਸਦੇ ਆ ਕਿ ਕੁਆਲਿਟੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਕੁਆਂਟੀਟੀ ਦੀ ਕੋਈ ਅਹਿਮੀਅਤ ਨਹੀਂ ਹੈ। ਪਰ ਜਦੋਂ ਅਸੀਂ ਡੈਮੋਕ੍ਰੇਸੀ ਨੂੰ ਦੇਖਦੇ ਹਾਂ ਤੇ ਡੈਮੋਕ੍ਰੇਸੀ ਦੇ ਵਿੱਚ ਗਿਣਤੀਆਂ ਮਿਣਤੀਆਂ ਦੇਖੀਆਂ ਜਾਂਦੀਆਂ ਔਰ ਗਿਣਤੀਆਂ ਮਿਣਤੀਆਂ ਦੇ ਨਾਲ ਤਾਕਤ ਆਉਂਦੀ ਹੈ ਔਰ ਤਾਕਤ ਜਿਹੜੀ ਹੈ ਉਹ ਧਰਮ ਦੇ ਪ੍ਰਚਾਰ ਦੇ ਵਿੱਚ ਵੱਡਾ ਰੋਲ ਅਦਾ ਕਰਦੀ ਹੈ। ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਤੇ ਸਾਨੂੰ ਧਾਰਮਿਕ ਤੌਰ ਤੇ ਮਜ਼ਬੂਤ ਹੋਣਾ ਪਏਗਾ। ਜੇ ਅਸੀਂ ਧਾਰਮਿਕ ਤੌਰ ਤੇ ਮਜ਼ਬੂਤ ਹੋਵਾਂਗੇ, ਫਿਰ ਅਸੀਂ ਸਮਾਜਿਕ, ਰਾਜਨੀਤਿਕ ਤੇ ਆਰਥਿਕ ਤੌਰ ਤੇ ਵੀ ਮਜ਼ਬੂਤ ਹੋਵਾਂਗੇ। ਦੇਖੋ, ਜੇ ਸਿਧਾਂਤਾਂ ਦੀ ਗੱਲ ਕਰੀਏ ਤੇ ਕੁਆਲਿਟੀ ਹੋਣੀ ਚਾਹੀਦੀ ਹੈ ਜੋ ਗੁਰੂ ਸਾਹਿਬਾਨ ਨੇ ਸਾਨੂੰ ਬਖਸ਼ੀ ਹੈ, ਲੇਕਿਨ ਜੇ ਡੈਮੋਕ੍ਰੇਸੀ ਦੇ ਵਿੱਚ ਤਾਕਤ ਦੀ ਗੱਲ ਕਰੀਏ ਤੇ ਗਿਣਤੀਆਂ ਮਿਣਤੀਆਂ ਮਾਇਨੇ ਰੱਖਦੀਆਂ।
ਕਿਸ ਕਿਸੇ ਜਿਹੜੇ ਹੁਣ ਪੈਦਾ ਕਰ
ਹਾਂ, ਦੇਖੋ, ਕੋਈ ਸਮਾਂ ਸੀ ਤੇ ਬਹੁਤ ਸਾਰੇ ਜਿਹੜੇ ਹੈ ਉਹ ਹਿੰਦੂਆਂ ਦੇ ਵਿੱਚੋਂ ਸਿੱਖ ਸਜਦੇ ਸੀ। ਇੱਥੋਂ ਤੱਕ ਕਿ ਹਿੰਦੂ ਪਰਿਵਾਰਾਂ ਦੇ ਵਿੱਚੋਂ ਇੱਕ ਬੱਚਾ ਜਿਹੜਾ ਪਹਿਲਾ ਵੱਡਾ ਉਹ ਸਿੱਖ ਹੁੰਦਾ ਸੀ। ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਕੁਝ ਮਾਹੌਲ ਜਿਹੜਾ ਹੈ ਇਸ ਤਰ੍ਹਾਂ ਦਾ ਸਿਰਜਿਆ ਦਿੱਲੀ ਦੀਆਂ ਸਰਕਾਰਾਂ ਨੇ ਕਿ ਹਿੰਦੂ ਸਿੱਖਤਾ ਇੱਕ ਏਕਤਾ ਦੇ ਵਿੱਚ ਜਿਹੜੀ ਦਰਾੜ ਆਈ ਔਰ ਬੜਾ ਵੱਡਾ ਸਾਡੇ ਇਸ ਜਿਹੜਾ ਬਹਾਵ ਨੂੰ ਜਿਹੜੀ ਹੈ ਇਹਦੇ ਨਾਲ ਢਾਹ ਲੱਗੀ ਹੈ ਤੇ ਸਾਨੂੰ ਇਸ ਗੱਲ ਦਾ ਨੁਕਸਾਨ ਹੋਇਆ। ਅੱਜ ਵੀ ਸਾਨੂੰ ਜਿਹੜਾ ਹੈ ਆਪਣੇ ਪ੍ਰਚਾਰ ਪ੍ਰਸਾਰ ਵੱਲ ਧਿਆਨ ਦੇਣਾ ਚਾਹੀਦਾ ਔਰ ਇਸ ਤਰੀਕੇ ਨਾਲ ਦੇਣਾ ਚਾਹੀਦਾ ਕਿ ਅਸੀਂ ਸਿੱਖ ਜਿਹੜੇ ਹਾਂ ਉਹ ਤਾਂ ਸਿੱਖ ਰਹੀਏ, ਅਸੀਂ ਹੋਰਾਂ ਨੂੰ ਵੀ ਸਿੱਖੀ ਵਾਲੇ ਪਾਸੇ ਅਟਰੈਕਟ ਕਰ ਸਕੀਏ। ਜਦੋਂ ਕੋਈ ਜਿੱਦ ਛੱਡਣ ਵਾਸਤੇ ਤਿਆਰ ਹੁੰਦਾ, ਜਦੋਂ ਕੋਈ ਜਿੱਦ ਛੱਡਣ ਵਾਸਤੇ ਤਿਆਰ ਨਹੀਂ ਤੇ ਸੰਭਾਵਨਾਵਾਂ ਖਤਮ ਹੁੰਦੀਆਂ।
ਮਤਲਬ ਕੀ ਹੈ, ਨਹੀਂ ਇਕੱਤਰ ਹੋ ਸਕਦੇ?
ਮੈਂ ਕਿਸੇ ਵਿਸ਼ੇਸ਼ ਵਿਅਕਤੀ ਦੀ ਗੱਲ ਨਹੀਂ ਕਰਦਾ, ਮੈਂ ਸਮੂਹ ਵਿਅਕਤੀਆਂ ਦੀ ਗੱਲ ਕਰਦਾ। ਪੰਥਕ ਏਕਤਾ ਵਾਸਤੇ ਈਗੋ ਤਿਆਗਣੀ ਪੈਂਦੀ ਹੈ, ਬੇਈਮਾਨੀ ਤਿਆਗਣੀ ਪੈਂਦੀ ਹੈ, ਜਿੱਦ ਤਿਆਗਣੀ ਪੈਂਦੀ ਹੈ ਔਰ ਫਿਰ ਹੀ ਜਿਹੜੀ ਪੰਥਕ ਏਕਤਾ ਸੰਭਵ ਹੈ। ਮੈਂ ਨਾਮ ਲੈਣ ਤੋਂ ਗੁਰੇਜ਼ ਨਹੀਂ ਕਰਦਾ ਤੇ ਨਾ ਹੀ ਮੈਂ ਕਹਿੰਦਾ ਕਿ ਕਿਸੇ ਇੱਕ ਵਿਅਕਤੀ ਦੇ ਵਿੱਚ ਹੈ। ਅਸੀਂ ਦੇਖਦੇ ਹਾਂ ਅੱਜ ਇਨਸਾਨੀ ਸੁਭਾਅ ਦੇ ਵਿੱਚ ਈਗੋ ਦਾ ਅਹਿਮ ਰੋਲ ਹੈ। ਸਾਡੇ ਨਾਲ ਭਾਵੇਂ ਮਤਭੇਦ ਹੋਣ, ਪਰ ਅਸੀਂ ਹਮੇਸ਼ਾ ਆਪਣੀਆਂ ਸੰਸਥਾਵਾਂ ਦੀ ਮਜ਼ਬੂਤੀ ਦੀ ਗੱਲ ਕੀਤੀ ਹੈ ਤੇ ਸੰਸਥਾਵਾਂ ਦੀ ਮਜ਼ਬੂਤੀ ਦੀ ਗੱਲ ਕਰਦੇ ਰਹਾਂਗੇ ਔਰ ਸਾਡੀਆਂ ਸੰਸਥਾਵਾਂ ਜਿਹੜੀਆਂ ਇਹ ਜ਼ਰੂਰੀਆਂ ਨੇ, ਅਸੀਂ ਲਿਆਉਂਦੇ ਹਾਂ। ਜਦੋਂ ਸਾਡੀਆਂ ਸੰਸਥਾਵਾਂ ਕਮਜ਼ੋਰ ਹੁੰਦੀਆਂ ਤੇ ਅਸੀਂ ਕਮਜ਼ੋਰ। ਇਸ ਤਰ੍ਹਾਂ ਦੇ ਬਿਆਨ ਜਿਹੜੇ ਆ ਮੈਨੂੰ ਲੱਗਦਾ ਕਿ ਇੰਨੀ ਵੱਡੀ ਪਦਵੀ ਤੇ ਬੈਠ ਕੇ ਜਿਹੜੇ ਆ ਉਹ ਸ਼ੋਭੇ ਨਹੀਂ ਹੈ। ਫਿਰ ਵੀ ਕਿਤੇ ਨਾ ਕਿਤੇ ਸਾਡੀਆਂ ਸੰਸਥਾਵਾਂ ਦਾ ਮਾਨ ਮਲਾਲ ਕਾਇਮ ਰਹਿਣਾ ਚਾਹੀਦਾ।